ਪੰਜਾਬ ਸਰਕਾਰ ਇੱਕ ਪਾਸੇ ਜਿੱਥੇ ਗਰੀਬਾਂ ਦੇ ਭਲੇ ਦੀ ਗੱਲ ਕਰ ਰਹੀ ਹੈ, ਉੱਥੇ ਇਹਨਾਂ ਗਰੀਬਾਂ ਦੇ ਉੱਪਰ ਬਿਜਲੀ ਮਹਿੰਗੀ ਕਰਕੇ ਆਰਥਿਕ ਬੋਝ ਪਾ ਰਹੀ ਹੈ। ਇਹ ਕਹਿਣਾ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਸ਼੍ਰੋਮਣੀ Akali dal ਦੇ ਸੀਨੀਅਰ ਨੇਤਾ Bikram Singh Majithia ਦਾ। ਇਸ ਮੌਕੇ ਤੇ ਵੱਖ-ਵੱਖ ਵਿਸ਼ਿਆਂ ਤੇ ਬੋਲਦਿਆਂ Bikram Singh Majithia ਨੇ ਕਿਹਾ।
ਮੈਂ ਬਾਰ-ਬਾਰ ਇਹ ਗੱਲ ਅਸੀਂ ਕਹਿ ਰਹੇ ਸੀ ਕਿ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਜਿਸ ਤਰੀਕੇ ਦਾ ਰਵੱਈਆ ਕਾਂਗਰਸ ਸਰਕਾਰ ਨੇ ਫੜਿਆ, ਪਹਿਲਾਂ ਮਕਸੂਦਾਂ 'ਚ ਬਲਾਸਟ ਹੋਏ, ਫਿਰ ਜੋ ਸੈਸੈਸ਼ਨਿਸਟ ਗੱਲਾਂ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਬਹੁਤ ਉੱਚੀ ਆਵਾਜ਼ 'ਚ ਪੰਜਾਬ ਦੀ ਧਰਤੀ 'ਚ ਚੱਕੀ ਜਾ ਰਹੀ ਹੈ। ਸਰਕਾਰ ਬਣੀ ਸੀ ਡਿਵੈਲਪਮੈਂਟ ਦੇ ਏਜੰਡੇ 'ਚ, ਸਰਕਾਰ ਬਣੀ ਸੀ ਭਾਈਚਾਰਕ ਸਾਂਝ ਦੇ ਏਜੰਡੇ 'ਚ, ਸਰਕਾਰ ਬਣੀ ਸੀ ਦਲਿਤ ਭਰਾਵਾਂ ਦੀ ਬਾਂਹ ਫੜਨ ਵਾਸਤੇ, ਕਿਸਾਨੀ ਦੀ ਬਾਂਹ ਫੜਨਾ। ਮਗਰ ਹੁਣ ਤੁਸੀਂ ਵੇਖਿਆ ਡੇਢ ਸਾਲ ਬਾਅਦ ਸਿਵਾਏ ਬੰਬ ਬਲਾਸਟ ਦੇ, ਸਿਵਾਏ ਇੱਕ ਦੂਜੇ ਨਾਲ ਮਾਰ ਧਾੜ ਦੇ, ਸਿਵਾਏ ਜਾਂ ਇਹ ਜੇ ਲੋਕ ਦਿਨ ਪਰ ਦਿਨ ਇਹ ਜਿਹੀਆਂ ਗਤੀਵਿਧੀਆਂ ਵੱਧਦੇ ਹੋਏ ਹੋਰ ਕੁਝ ਨਹੀਂ ਹੋ ਰਿਹਾ। ਇਹ ਸਰਕਾਰ ਦੀ ਫੇਲੀਅਰ ਹੈ ਔਰ ਸਰਕਾਰ ਆਪਣੇ ਮੁੱਖ ਏਜੰਡੇ ਤੋਂ ਪਿੱਛੇ ਹਟ ਗਈ ਹੈ, ਭਟਕ ਗਈ ਹੈ।
ਸਰ, ਕਿਹੜੇ ਬਿਜਲੀ ਦੇ ਬਿੱਲ ਵਧਾਏ ਗਏ ਨੇ ਉਸ ਦੇ ਬਾਰੇ?
ਮੈਂ ਉਸ ਨੂੰ ਜੀ ਜਿੰਨੇ ਵੀ ਸਖਤ ਲਫ਼ਜ਼ਾਂ ਨਾਲ ਅਸੀਂ ਕੰਡੈਮ ਕਰਦੇ ਹਾਂ, ਕਰ ਉਹਨੂੰ ਕਰਦੇ ਹਾਂ ਜੀ, ਕਿਉਂਕਿ ਇਹ ਸਿਕਸ ਬਾਰ੍ਹਵੀਂ ਹਾਈਕ ਹੈ ਜੀ ਔਰ ਘੱਟੋ ਘੱਟ ਇੱਕ ਰੁਪਈਆ ਵੱਧ ਗਿਆ ਹੈ ਪਿਛਲੇ ਡੇਢ ਸਾਲਾਂ 'ਚ। ਆਲਮੋਸਟ ਪੈਂਤੀ ਚਾਲੀ ਪਰਸੈਂਟ ਬੱਤੀ ਦੇ ਰੇਟ ਵੱਧ ਗਏ। ਜਦ ਬੱਤੀ ਸਰਪਲਸ ਹੈ, ਤੁਸੀਂ ਬੱਤੀ ਬਾਹਰ ਵੇਚ ਰਹੇ ਹੋ, ਮੁਨਾਫਾ ਕਮਾ ਰਹੇ ਹੋ, ਮੁਨਾਫਾ ਕਮਾਉਣ ਦੀ ਜਗ੍ਹਾ ਰੇਟ ਘਟਾ ਕੇ ਪੰਜਾਬ ਦੇ ਲੋਕਾਂ ਦੀ, ਦਲਿਤ ਭਰਾਵਾਂ ਨੂੰ, ਬੀਸੀ ਭਾਈਚਾਰੇ ਨੂੰ ਜਿਨ੍ਹਾਂ ਦੀ ਸਹੂਲਤ ਵਾਪਸ ਲੈ ਲਈ ਆ, ਉਹਨਾਂ ਨੂੰ ਸਹੂਲਤ ਦਿੱਤੀ। ਔਰ ਮੈਂ ਅੱਜ ਇੱਕ ਤੁਹਾਡੇ ਰਾਹੀਂ ਇੱਕ ਹੋਰ ਬੇਨਤੀ ਕਰਦਾ, ਜਾਖੜ ਸਾਹਿਬ ਨੇ ਗਲੀ ਗਲੀ ਧਰਨੇ ਦਿੱਤੇ ਸੀ ਪੈਟਰੋਲੀਅਮ ਪ੍ਰੋਡਕਟਸ ਉੱਤੇ। ਅੱਜ ਪੰਜਾਬ 'ਚ ਬੱਤੀ ਵੀ ਸਭ ਤੋਂ ਮਹਿੰਗੀ, ਕਿਉਂਕਿ ਜਿੰਨਾ ਟੈਕਸ ਤੇ ਸੈਸੇ ਲਾ ਰਿਹਾ, ਤੇ ਪੈਟਰੋਲ ਡੀਜ਼ਲ ਵੀ ਸਭ ਤੋਂ ਮਹਿੰਗਾ। ਛੇ ਹਜ਼ਾਰ ਤੋਂ ਸੱਤ ਹਜ਼ਾਰ ਕਰੋੜ ਸਾਲਾਨਾ ਸਰਕਾਰ ਲੋਕਾਂ ਤੇ ਬੋਝ ਪਾ ਕੇ ਇਕੱਠਾ ਕਰ ਰਹੀ ਹੈ। ਜਦ ਪੰਜ ਰੁਪਏ ਦੇਸ਼ ਦੇ ਵੱਖ-ਵੱਖ ਸੂਬੇ ਤੇ ਸੈਂਟਰ ਸਰਕਾਰ ਨੇ ਘਟਾਤੇ ਹੈ, ਤੇ ਇਹ ਲੋਕ ਮਾਰੂ ਨੀਤੀ ਹੈ ਕਿਹੜੀ ਹੈ ਜਿਹੜੀ ਅੱਜ ਸਰਕਾਰ? ਜਾਖੜ ਸਾਹਿਬ ਨੂੰ ਮੈਂ ਪੁੱਛਦਾ, ਤੁਸੀਂ ਧਰਨੇ ਰੋਜ਼ ਲਾਉਂਦੇ ਸੀ, ਹੁਣ ਧਰਨਾ ਲਾਓ ਖਜ਼ਾਨਾ ਮੰਤਰੀ ਦੇ ਘਰ ਦੇ ਅੱਗੇ ਜਾਂ ਮੁੱਖ ਮੰਤਰੀ ਅੱਗੇ, ਕੀ ਰੇਟ ਘਟਾਉਣ, ਲੋਕਾਂ ਦਾ ਭਲਾ ਹੋਵੇ।
ਸਰ, ਇੱਕ ਸਿੱਧੂ ਸਾਹਿਬ ਨੇ ਕਿਹਾ ਹੈਗਾ ਆ, ਸਾਊਥ ਇੰਡੀਆ ਨਾਲੋਂ ਪਾਕਿਸਤਾਨ ਚੰਗਾ,
ਪਾਕਿਸਤਾਨ ਦੇ ਪ੍ਰਤੀ ਫਿਰ ਪਿਆਰ ਜਾਗਿਆ ਉਹਨਾਂ ਦਾ।
ਉਹ ਦੇਖੋ, ਇਹ ਬੀਬੀ ਜੀ ਆਏ ਆ, ਆਸ਼ਾ ਕੁਮਾਰੀ ਜੀ, ਉਹਨਾਂ ਨੂੰ ਪੁੱਛੋ।
ਕਿਉਂਕਿ ਉੱਥੇ ਦਾ ਖਾਣਾ ਜਿਹੜਾ ਪਾਕਿਸਤਾਨ ਦਾ ਉਹ ਸਾਡੇ ਨਾਲੋਂ।
ਮੈਨੂੰ ਲੱਗਦਾ ਇਹ ਨਵੀਂ Congress Party ਨੂੰ ਪਾਕਿਸਤਾਨ 'ਚ ਖੜੀ ਕਰਨ ਨੂੰ ਫਿਰਦਾ।
ਸਰ, ਕਿਹੜੇ ਟੀਚਰਾਂ ਤੇ ਕਿਹੜੇ ਟੀਚਰਾਂ ਤੇ ਟੀਚਰਾਂ ਤੇ ਲਾਠੀ ਚਾਰਜ ਕੀਤੀ ਗਈ?
ਹਾਂ ਹਾਂਜੀ, ਦੇਖੋ, ਮੈਂ ਸਾਰੇ ਟੀਚਰ ਸਾਹਿਬਾਨਾਂ ਦੇ ਹੱਕ 'ਚ ਸ਼੍ਰੋਮਣੀ Akali dal ਖੜਾ ਹੈ। ਅਸੀਂ ਬੜੀ ਛੇਤੀ ਗਵਰਨਰ ਸਾਹਿਬ ਨੂੰ ਸ਼੍ਰੋਮਣੀ Akali dal ਵੱਲੋਂ ਅਸੀਂ ਉਹਨਾਂ ਨੂੰ ਜਾ ਕੇ ਮਿਲਾਂਗੇ, ਕਿਉਂਕਿ ਜਿਹੜੇ ਇਹ ਟੀਚਰ ਸਾਹਿਬਾਨਾਂ ਨਾਲ ਇਹਨਾਂ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ ਇਹਨਾਂ ਨੂੰ ਪੱਕੇ ਕੀਤਾ ਜਾਊ, ਪੱਕੇ ਤਾਂ ਕੀ ਕੀਤਾ, ਉਹਨਾਂ ਦੀ ਪੰਜਾਹ ਪੰਜਾਹ ਹਜ਼ਾਰ ਤੋਂ ਸੈਲਰੀ ਅੱਜ ਦਸ ਹਜ਼ਾਰ ਤੇ ਲੈ ਆਏ ਆ, ਤੇ ਉੱਤੋਂ ਉਹਨਾਂ ਨਾਲ ਗੱਲ ਕਰਨ ਦੀ ਜਗ੍ਹਾ ਜਿਹਨੇ ਪੰਜਾਬ ਦੇ ਭਵਿੱਖ ਨੂੰ ਸਾਂਭਣਾ, ਉਹਨਾਂ ਨੂੰ ਜਿਸ ਤਰੀਕੇ ਨਾਲ ਬੈਡਲੀ ਟਰੀਟ ਕੀਤਾ ਜਾ ਰਿਹਾ, ਇਲ ਟਰੀਟ ਕੀਤਾ ਜਾ ਰਿਹਾ, ਬਦਸਲੂਕੀ ਕੀਤੀ ਜਾ ਰਹੀ ਹੈ, ਉਸ ਨੂੰ ਅਸੀਂ ਕੰਡੈਮ ਵੀ ਕਰਦੇ ਹਾਂ ਤੇ ਗਵਰਨਰ ਸਾਹਿਬ ਕੋਲ ਜਾਵਾਂਗੇ ਕਿ ਇਸ ਹਾਲਾਤਾਂ 'ਚ ਨਾ ਤਾਂ ਸਕੂਲ ਦੇ ਪੜ੍ਹਾਈ ਦੇ ਉਹ ਲੈਵਲ ਵਧੀਆ ਬਣਨੇ ਆ ਤੇ ਨਾ ਸਾਡੇ ਆਉਣ ਵਾਲੇ ਭਵਿੱਖ ਦਾ ਕੁਝ ਬਣਨਾ, ਜੇ ਇਹੀ ਰਵੱਈਆ ਸਟੇਟ ਗਵਰਨਮੈਂਟ ਦਾ ਰਮਸਾ, ਐਸ ਐਸ ਏ ਜਿੰਨੇ ਵੀ ਟੀਚਰ ਸਾਹਿਬਾਨ ਆ ਉਹਨਾਂ ਪ੍ਰਤੀ ਰਿਹਾ।